ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur। ਅੱਜ ਅਸੀਂ ਬਹੁਤ ਸੌਖੇ ਤਰੀਕੇ ਨਾਲ ਮੱਕੀ ਦੀ ਰੋਟੀ ਬਣਾਵਾਂਗੇ। ਜਿਨ੍ਹਾਂ ਭੈਣਾਂ ਨੂੰ, ਬੱਚਿਆਂ ਨੂੰ ਨਹੀਂ ਵੀ ਬਣਾਉਣੀ ਆਉਂਦੀ, ਉਹ ਵੀ ਇਹ ਤਰੀਕੇ ਨਾਲ ਰੋਟੀ ਬਣਾ ਕੇ ਤਿਆਰ ਕਰ ਸਕਣਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਵੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਿਆ ਕਰੇ। ਤੇ ਇੱਥੇ ਮੈਂ ਲੈ ਲਵਾਂਗੀ 1.5 ਗਲਾਸ ਪਾਣੀ। ਪਾਣੀ ਨੂੰ ਗਰਮ ਕਰ ਲਵਾਂਗੇ। ਪਾਣੀ ਨੂੰ ਗਰਮ ਕਰ ਲਿਆ ਸੀ, ਅਸੀਂ ਇਹਦੇ ਵਿੱਚ ਥੋੜੀ ਜਿਹੀ ਜਵੈਣ ਪਾ ਦੇਵਾਂਗੇ। ਜਵੈਣ ਆਪਣੇ ਹਾਜ਼ਮੇ ਵਾਸਤੇ ਬਹੁਤ ਵਧੀਆ ਆ। ਤੇ ਥੋੜਾ ਜਿਹਾ ਅਸੀਂ ਪਾਵਾਂਗੇ ਨਮਕ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਮੱਕੀ ਦਾ ਆਟਾ। ਪਾਣੀ ਗਰਮ ਹੋ ਗਿਆ। 1.5 ਕੱਪ ਪਾਣੀ, 2 ਕੱਪ ਮੱਕੀ ਦਾ ਆਟਾ ਪਾ ਕੇ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਤੇ ਆਟੇ ਨੂੰ ਅਸੀਂ 10 ਮਿੰਟ ਇਹਨੂੰ ਢੱਕ ਕੇ ਰੱਖਾਂਗੇ ਤੇ ਗੈਸ ਨੂੰ ਅਸੀਂ ਬੰਦ ਕਰ ਦਿੰਨੇ ਹਾਂ। ਆਟੇ ਨੂੰ ਅਸੀਂ 10 ਮਿੰਟ ਇਸ ਤਰ੍ਹਾਂ ਢੱਕ ਕੇ ਇਹਨੂੰ ਰੈਸਟ ਰੱਖਾਂਗੇ। ਆਟੇ ਨੂੰ 10 ਮਿੰਟ ਹੋ ਗਏ ਸੀ, ਹੁਣ ਅਸੀਂ ਇਹ ਪਰਾਤ ਵਿੱਚ ਆਟੇ ਨੂੰ ਕੱਢ ਦੇਵਾਂਗੇ। ਆਟੇ ਨੂੰ ਅਸੀਂ ਹੁਣ ਮਲ ਦੇਵਾਂਗੇ। ਆਟੇ ਵਿੱਚ ਹੋਰ ਪਾਣੀ ਦੀ ਬਿਲਕੁਲ ਜ਼ਰੂਰਤ ਨਹੀਂ ਗੀ ਪਏਗੀ। ਜਿੰਨਾ ਅਸੀਂ ਪਾਣੀ ਪਾਇਆ ਸੀ, ਓਨਾ ਪਾਣੀ ਬਿਲਕੁਲ ਠੀਕ ਹੈਗਾ ਆ। ਤੇ ਇਸ ਤਰ੍ਹਾਂ ਬਾਹਾਂ ਦਾ ਜ਼ੋਰ ਵੀ ਨਹੀਂ ਗਾ ਲੱਗਦਾ ਵੀ ਆਟਾ ਗੁੰਨਣ ਵਾਸਤੇ ਮੱਕੀ ਦਾ, ਬਹੁਤ ਛੇਤੀ ਆਟਾ ਗੁੱਝ ਜਾਂਦਾ ਆ। ਤੁਸੀਂ ਦੇਖ ਸਕਦੇ, ਬਹੁਤ ਵਧੀਆ ਆਟਾ ਇੱਕਦਮ ਇਹ ਇਕੱਠਾ ਹੋ ਗਿਆ ਸੀ। ਜਿਸ ਤਰ੍ਹਾਂ ਆਪਾਂ ਕਣਕ ਦਾ ਆਟਾ ਗੁੰਨਦੇ ਆ, ਉਸੇ ਤਰ੍ਹਾਂ ਹੀ ਇਹ ਆਟਾ ਗੁੱਝ ਕੇ ਤਿਆਰ ਹੋ ਜਾਂਦਾ ਹੈ ਇਸ ਤਰੀਕੇ ਦੇ ਨਾਲ। ਇੱਕ ਚਮਚਾ ਅਸੀਂ ਘਿਓ ਦਾ ਲਾ ਦੇਵਾਂਗੇ। ਘਿਓ ਲਗਾ ਕੇ ਹੁਣ ਅਸੀਂ ਆਟੇ ਨੂੰ ਮਲ ਦੇਵਾਂਗੇ। ਆਟੇ ਨੂੰ ਗੁੰਨ ਕੇ ਤਿਆਰ ਕਰ ਲਿਆ ਸੀ ਆਟਾ। ਵੇਖੋ ਤੁਸੀਂ, ਬਹੁਤ ਵਧੀਆ ਆਟਾ ਗੁੱਝ ਗਿਆ। ਹੁਣ ਆਟੇ ਦੇ ਅਸੀਂ ਪੇੜੇ ਕਰ ਲਵਾਂਗੇ। ਤੇ ਪੇੜੇ ਅਸੀਂ ਇਸ ਤਰ੍ਹਾਂ ਕਰਾਂਗੇ ਜਿਸ ਤਰ੍ਹਾਂ ਆਪਾਂ ਕਣਕ ਦੇ ਪੇੜੇ ਕਰਦੇ ਆ ਆਟੇ ਦੇ। ਤੇ ਇਹ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਵੀ ਵੱਡਾ ਛੋਟਾ ਪੇੜਾ ਲੈਣਾ, ਲੈ ਸਕਦੇ ਜੋ।
ਇੱਥੇ ਮੈਂ ਸਾਰੇ ਪੇੜੇ ਬਣਾ ਕੇ ਰੱਖ ਲਵਾਂਗੀ। ਇੱਥੇ ਮੈਂ ਸਾਰੇ ਪੇੜੇ ਕਰ ਲਏ ਸੀ ਆਟੇ ਦੇ। ਇੱਥੇ ਲਿਆ ਸੀ ਮੈਂ ਪੋਲੀਥੀਨ, ਤੁਸੀਂ ਜਿੱਪ ਬੈਗ ਵੀ ਲੈ ਸਕਦੇ ਜੋ, ਜੋ ਵੀ ਤੁਹਾਡੇ ਕੋਲ ਹੋਵੇ ਤੁਸੀਂ ਉਹ ਹੀ ਲੈ ਸਕਦੇ। ਤੇ ਇੱਥੇ ਲਾ ਦੇਵਾਂਗੇ ਅਸੀਂ ਆਇਲ। ਤੇ ਹੁਣ ਅਸੀਂ ਇੱਥੇ ਪੇੜਾ ਰੱਖ ਦੇਵਾਂਗੇ ਤੇ ਬਹੁਤ ਸੌਖੇ ਤਰੀਕੇ ਦੇ ਨਾਲ ਅਸੀਂ ਰੋਟੀ ਨੂੰ ਬਣਾਵਾਂਗੇ। ਤੇ ਫਿਰ ਇੱਕ ਪਲੇਟ ਲਵਾਂਗੇ, ਪਲੇਟ ਨੂੰ ਅਸੀਂ ਇਸ ਤਰ੍ਹਾਂ ਦਬਾ ਕੇ ਤੇ ਰੋਟੀ ਨੂੰ ਅਸੀਂ ਗੋਲਾਈ ਵਿੱਚ ਕਰ ਦੇਵਾਂਗੇ। ਆ ਤੁਸੀਂ ਦੇਖ ਸਕਦੇ ਹੋ, ਜਿਹਨੂੰ ਨਹੀਂ ਵੀ ਭੈਣਾਂ ਨੂੰ ਜਾਚ, ਉਹ ਵੀ ਇਸ ਤਰੀਕੇ ਨਾਲ ਰੋਟੀ ਬਣਾ ਕੇ ਤਿਆਰ ਕਰ ਸਕਦੇ ਜੋ। ਤੇ ਫਿਰ ਅਸੀਂ ਜੇ ਇਹਨੂੰ ਚੇਂਜ ਵੀ ਕਰਨਾ ਹੋਵੇ, ਪਾਸਾ ਵੀ ਇਹਦਾ ਇਸ ਤਰ੍ਹਾਂ ਆਪਾਂ ਪਲਟਾ ਸਕਦੇ ਹਾਂ। ਤੇ ਆ ਤੁਸੀਂ ਦੇਖ ਸਕਦੇ, ਬਹੁਤ ਵਧੀਆ ਇਹ ਰੋਟੀ ਬਣਦੀ ਹੈ ਇਸ ਤਰੀਕੇ ਦੇ ਨਾਲ। ਰੋਟੀ ਨੂੰ ਅਸੀਂ ਬਣਾ ਲਿਆ ਸੀ ਤੇ ਹੁਣ ਅਸੀਂ ਇਹਨੂੰ ਪੋਲੀਥੀਨ ਤੋਂ ਚੁੱਕ ਦੇਵਾਂਗੇ। ਆ ਤੁਸੀਂ ਦੇਖ ਸਕਦੇ, ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੁੰਦੀ ਹੈ, ਨਾ ਇਹ ਟੁੱਟਦੀ ਹੈ ਨਾ ਹੋਰ। ਤੇ ਇੱਕ ਪਲੇਟ ਦੇ ਵਿੱਚ ਅਸੀਂ ਰੱਖਦੇ ਜਾਵਾਂਗੇ। ਦੂਸਰਾ ਪੇੜਾ ਵੀ ਲਵਾਂਗੇ ਤੇ ਉਹਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਬਣਾਵਾਂਗੇ। ਆ ਤੁਸੀਂ ਦੇਖ ਸਕਦੇ, ਬਹੁਤ ਵਧੀਆ ਇਸ ਤਰ੍ਹਾਂ ਰੋਟੀਆਂ ਬਣਦੀਆਂ ਆ। ਕੋਈ ਔਖਾ ਤਰੀਕਾ ਨਹੀਂ ਹੈਗਾ ਵੀ, ਇਹ ਸਾਰੇ ਇਸ ਤਰ੍ਹਾਂ ਘਰ ਵਿੱਚ ਬੱਚੇ ਵੀ ਬਣਾ ਸਕਦੇ ਆ। ਇੱਥੇ ਮੈਂ ਸਾਰੀਆਂ ਰੋਟੀਆਂ ਬਣਾ ਲਈਆਂ ਸੀ, ਤੁਸੀਂ ਦੇਖ ਸਕਦੇ ਜੋ ਬਹੁਤ ਨਰਮ ਰੋਟੀਆਂ ਬਣੀਆਂ ਆ। ਗੈਸ ਉੱਪਰ ਤਵਾ ਰੱਖ ਲਿਆ ਸੀ, ਹੁਣ ਅਸੀਂ ਇਹਦੇ ਉੱਪਰ ਘਿਓ ਲਗਾ ਦੇਵਾਂਗੇ ਥੋੜਾ ਜਿਹਾ। ਹੁਣ ਅਸੀਂ ਰੋਟੀ ਨੂੰ ਪਾ ਦਾਂਗੇ। ਰੋਟੀ ਦੀ ਅਸੀਂ ਸਾਈਡ ਚੇਂਜ ਕਰ ਦੇਵਾਂਗੇ। ਉੱਪਰ ਅਸੀਂ ਰੋਟੀ ਤੇ ਘਿਓ ਲਗਾ ਦੇਵਾਂਗੇ। ਦੂਸਰੀ ਸਾਈਡ ਤੇ ਵੀ ਘਿਓ ਲਾਵਾਂਗੇ ਅਸੀਂ। ਰੋਟੀ ਬਣ ਕੇ ਤਿਆਰ ਆ। ਰੋਟੀ ਨੂੰ ਹੁਣ ਅਸੀਂ ਪਲੇਟ ਵਿੱਚ ਰੱਖ ਦੇਵਾਂਗੇ। ਬਹੁਤ ਕੂਲੀ ਰੋਟੀ ਬਣਦੀ ਹੈ ਇਸ ਤਰੀਕੇ ਦੇ ਨਾਲ। ਦੂਸਰੀ ਰੋਟੀ ਵੀ ਪਾ ਦਾਂਗੇ। ਮੱਕੀ ਦੀਆਂ ਰੋਟੀਆਂ ਫੁੱਲ ਫੁੱਲ ਕੇ ਬਣਦੀਆਂ, ਬਹੁਤ ਕੂਲੀਆਂ ਰੋਟੀਆਂ ਬਣਦੀਆਂ ਇਹ ਮੱਕੀ ਦੀਆਂ।
ਇੱਥੇ ਅਸੀਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ ਸੀ। ਜੇ ਤੁਹਾਨੂੰ ਮੇਰੇ ਰੋਟੀ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।